ਅਮਰੀਕਾ ਤੋਂ ਬੇहद ਦੁਖਦਾਈ ਖਬਰ ਸਾਹਮਣੇ ਆਈ ਹੈ। ਇੱਥੇ ਪੰਜਾਬੀ ਨੌਜਵਾਨ ਦੀ ਸੜਕ ਹਾਦਸੇ 'ਚ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਮ੍ਰਿਤਕ ਦੀ ਪਹਿਚਾਣ ਯੁਗਰਾਜ ਸਿੰਘ ਪੁੱਤਰ ਦਿਲਬਾਗ ਸਿੰਘ ਵਜੋਂ ਹੋਈ ਹੈ। ਮ੍ਰਿਤਕ ਅਜਨਾਲਾ ਦੀ ਹੱਦ ਨਾਲ ਲੱਗਦੇ ਪਿੰਡ ਇਬਰਾਹਿਮਪੁਰਾ ਦਾ ਰਹਿਣ ਵਾਲਾ ਸੀ। ਮਿਲੀ ਜਾਣਕਾਰੀ ਅਨੁਸਾਰ ਜੁਗਰਾਜ ਸਿੰਘ ਬੀਤੇ ਦਿਨੀ ਉਸ ਦਾ ਡਰਾਈਵਿੰਗ ਲਾਇਸੈਂਸ ਤਿਆਰ ਹੋਣ ਸੰਬੰਧੀ ਉਸ ਨੂੰ ਜਦੋਂ ਜਾਣਕਾਰੀ ਮਿਲੀ ਸੀ, ਉਸ ਤੋਂ ਬਾਅਦ ਉਹ ਗੁਰਦੁਆਰਾ ਸਾਹਿਬ ਵਿਖੇ ਸ਼ੁਕਰਾਨਾ ਕਰਨ ਦੇ ਲਈ ਜੋ ਹੈ ਉਹ ਜਾ ਰਿਹਾ ਸੀ। ਰਸਤੇ ਵਿੱਚ ਉਸ ਦੀ ਗੱਡੀ ਦਾ ਐਕਸੀਡੈਂਟ ਹੋਣ ਦੇ ਨਾਲ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਕਿਹਾ ਜਾ ਰਿਹਾ ਕਿ ਕੁਝ ਸਮਾਂ ਪਹਿਲਾਂ ਹੀ ਉਹ ਅਮਰੀਕਾ ਡੌਂਕੀ ਲਾ ਕੇ ਗਿਆ ਸੀ ਤੇ ਤਰਤਾਲੀ ਲੱਖ ਰੁਪਏ ਖਰਚ ਕੇ ਗਿਆ ਸੀ। ਇਸ ਹਾਦਸੇ ਬਾਰੇ ਜਾਣਕਾਰੀ ਮ੍ਰਿਤਕ ਦੇ ਦੋਸਤ ਨੇ ਪਰਿਵਾਰ ਨੂੰ ਦਿੱਤੀ। ਉਸਨੇ ਜਾਣਕਾਰੀ ਕਰਕੇ ਫੋਨ ਤੇ ਦੱਸਿਆ ਕਿ ਯੁਗਰਾਜ ਨੂੰ ਡਰਾਈਵਿੰਗ ਲਾਇਸੈਂਸ ਮਿਲਣ ਤੋਂ ਬਾਅਦ ਜਦੋਂ ਉਹ ਗੁਰੂ ਘਰ ਨਤਮਸਤਕ ਹੋਣ ਦੇ ਲਈ ਗਿਆ ਸੀ ਤੇ ਵਾਪਸ ਆਉਂਦੇ ਸਮੇਂ ਉਸਦੀ ਕਾਰ ਇੱਕ ਟਰਾਲੇ ਦੇ ਨਾਲ ਟਕਰਾ ਗਈ, ਜਿਸ ਤੋਂ ਬਾਅਦ ਉਸਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਦੇ ਪਰਿਵਾਰ ਨੇ ਕੇਂਦਰ ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਯੁਗਰਾਜ ਸਿੰਘ ਦੀ ਮ੍ਰਿਤਕ ਦੇਹ ਨੂੰ ਪੰਜਾਬ ਲਿਆਂਦਾ ਜਾਵੇ ਤਾਂ ਜੋ ਉਸ ਦਾ ਅੰਤਿਮ ਸੰਸਕਾਰ ਪਿੰਡ ਵਿੱਚ ਕਰ ਸਕੀਏ।
ਜੁਗਰਾਜ ਸਿੰਘ ਜੀ ਸਾਡਾ ਛੋਟਾ ਭਰਾ ਸੀ, ਜੋ ਕਿ ਇਬਰਾਹਿਮਪੁਰਾ ਦਾ ਰਹਿਣ ਵਾਲਾ ਸੀ, ਜੋ ਦੋ ਹਜ਼ਾਰ ਤੇਈ ਦੀ ਜਨਵਰੀ ਦੀ ਲੋਹੜੀ ਦੇਖ ਕੇ ਘਰੋਂ ਤੁਰਿਆ ਸੀ ਡੌਂਕੀ ਰਾਹੀਂ, ਜੋ ਕਿ ਪੰਤਾਲੀਆਂ ਦਿਨਾਂ ਬਾਅਦ ਅਮਰੀਕਾ ਪਹੁੰਚਿਆ ਸੀ, ਜੋ ਕਿ ਅੱਜ ਅੰਮ੍ਰਿਤ ਵੇਲੇ ਤਿੰਨ ਵਜੇ ਜੋ ਉਹਨੇ ਆਪਣੀ ਫੋਟੋ ਸ਼ੇਅਰ ਕੀਤੀ ਸੀ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ, ਜੋ ਕਿ ਉਹਦਾ ਲਾਇਸੈਂਸ ਬਣ ਗਿਆ ਸੀ ਗੱਡੀ ਦਾ। ਉਸ ਤੋਂ ਬਾਅਦ ਉਹ ਆਪਣੇ ਘਰ ਨੂੰ ਵਾਪਸ ਜਾ ਰਿਹਾ ਸੀ, ਜੋ ਕਿ ਅਚਨਚੇਤ ਉਹਦਾ ਐਕਸੀਡੈਂਟ ਹੋ ਗਿਆ, ਜੋ ਕਿ ਸਾਨੂੰ ਸਵੇਰੇ ਸਵਾ ਕੁ ਅੱਠ ਵਜੇ ਪਤਾ ਲੱਗਾ ਕਿ ਉਸ ਦੀ ਡੈਥ ਹੋ ਗਈ ਹੈ। ਜੋ ਸਾਡੇ ਪਿੰਡ ਦਾ ਵੀਰ ਜੋਬਨਪ੍ਰੀਤ ਸਿੰਘ ਸੀ, ਉਹਨੇ ਫੋਨ ਕੀਤਾ ਰੋਂਦਿਆਂ ਰੋਂਦਿਆਂ ਕਿ ਆਹ ਗੱਲਬਾਤ ਬਣੀ ਆ।
ਲਾਸਟ ਟਾਈਮ ਤੁਹਾਡੇ ਨਾਲ ਕਦੋਂ ਗੱਲ ਹੋਈ ਸੀ ਉਹਦੀ?
ਵੀਰ ਜੀ, ਮੇਰੀ ਕੱਲ੍ਹ ਗੱਲ ਹੋਈ ਸੀ, ਮੈਂ ਮੰਡੀ ਸੀ ਦਾਣੇ ਵੇਚਣ ਡਿਆ ਤੇ ਇਹੀ ਕਹਿ ਰਿਹਾ ਸੀ ਕਿ ਮੌਸਮ ਖਰਾਬ ਹੋਣ ਵਾਲਾ, ਜਿਸ ਤਰ੍ਹਾਂ ਅੱਜ ਖਰਾਬ ਹੋਣ ਡਿਆ, ਕਿ ਦਾਣੇ ਸਾਂਭੋ, ਤਗੜੇ ਹੋ ਗਏ, ਤੁਸੀਂ ਕੀ ਕਰਨ ਡੇ ਜੇ। ਤੇ ਬਾਅਦ 'ਚ ਮਤਲਬ ਉਹਨੇ ਦੱਸਣ ਵਾਲਾ ਸੀ ਕਿ ਮਤਲਬ ਮੇਰਾ ਲਾਇਸੈਂਸ ਆਉਣ ਵਾਲਾ ਆ। ਤੇ ਬਾਅਦ 'ਚ ਉੱਧਰ ਦੇ ਸ਼ਾਮਾਂ ਤੇ ਇੱਧਰ ਦਾ ਅੰਮ੍ਰਿਤ ਵੇਲਾ ਸੀ, ਜਦੋਂ ਮੱਥਾ ਟੇਕ ਕੇ ਗੁਰਦੁਆਰਾ ਸਾਹਿਬ ਨਮਸਕਾਰ।
ਲਾਇਸੈਂਸ ਕੱਲ੍ਹ ਹੀ ਮਿਲਿਆ ਸੀ?
ਕੱਲ੍ਹ ਲਾਇਸੈਂਸ ਪਤਾ ਲੱਗਾ ਕਿ ਬਣ ਗਿਆ ਹੈ, ਮਿਲੇ ਦਾ ਤੇ ਪਤਾ ਨਹੀਂ ਮਿਲਿਆ ਨਹੀਂ, ਬਣ ਗਿਆ ਸੀ ਕੱਲ੍ਹ।
ਹਾਂ, ਸ਼ੁਕਰਾਨਾ ਕਰਨ ਲਈ ਗਏ ਸੀ ਇਹਦੇ ਗੁਰਦੁਆਰਾ ਸਾਹਿਬ?
ਬਾਹਰ ਜਾ
ਹਾਂਜੀ, ਗੁਰਦੁਆਰਾ ਸਾਹਿਬ ਸ਼ੁਕਰਾਨਾ ਕਰਨ ਗਿਆ ਸੀ।
ਕਿੰਨੇ ਭੈਣ ਭਰਾ ਸੀ ਪਰਿਵਾਰ ਵਿੱਚ ਕੌਣ ਕੌਣ?
ਇਹ ਚਾਰ ਭੈਣ ਭਰਾ ਸੀ, ਦੋ ਭੈਣਾਂ ਵੱਡੀਆਂ ਸੀ, ਉਸ ਤੋਂ ਛੋਟਾ ਵੱਡਾ ਬ੍ਰਦਰ ਸੀ, ਸਭ ਤੋਂ ਛੋਟਾ ਇਹ ਸੀ।
ਕੁਆਰਾ ਕਿ ਵਿਆਹਿਆ ਸੀ?
ਨਹੀਂ, ਕੁਆਰਾ ਹੀ ਭਾਜੀ, ਅਜੇ ਤੇਈ ਕੁ ਸਾਲ ਉਮਰ ਸੀ ਸਾਰੀ ਇਹਦੀ।
ਤੁਸੀਂ ਕਹਿ ਰਹੇ
ਕੀ ਮੰਗ ਕੀ ਕਰਦੇ?
ਅਸੀਂ ਮੰਗ ਕਰਦੇ ਹਾਂ ਭਾਜੀ, ਜੋ ਉਹਦੀ ਡੈੱਡ ਬੋਡੀ ਹੈਗੀ ਆ, ਛੇਤੀ ਤੋਂ ਛੇਤੀ ਇੰਡੀਆ ਲਿਆਂਦੀ ਜਾਵੇ, ਜੋ ਕਿ ਸਾਡੇ ਪਰਿਵਾਰ ਨੂੰ ਦਿੱਤੀ ਜਾਵੇ, ਜੋ ਉਹਦਾ ਅਸੀਂ ਉਹਦਾ ਅੰਤਿਮ ਸੰਸਕਾਰ ਆਪਣੇ ਜੰਮਪਲ ਪਿੰਡ ਦੇ ਵਿੱਚ ਕੀਤਾ ਜਾਵੇ।
ਤੁਸੀਂ ਕਹਿ ਰਹੇ ਸੀ ਕਿ ਡੋਂਕੀ ਲਗਾ ਕੇ ਗਿਆ, ਘਰ ਦੇ ਹਾਲਾਤ?
ਹਾਂਜੀ
ਕਿੰਨਾ ਖਰਚਾ ਲੱਗਾ ਸੀ ਤੇ ਹਾਲਾਤ ਕਿਵੇਂ ਦੇ ਪਰਿਵਾਰ
ਵੀਰ ਜੀ, ਉਸ ਸਮੇਂ ਦੇ ਤੁਹਾਨੂੰ ਪਤਾ ਹੀ ਹੈ, ਏਜੰਟਾਂ ਦੇ ਚਾਲੀ ਪੰਤਾਲੀ ਲੱਖ ਦੇ ਏੜ ਗੇੜ ਸੀ ਕੰਮ, ਜੋ ਵੀ ਆ ਫੜ ਤੜ ਕੇ ਕਰਨੇ ਪੈਂਦੇ ਆ। ਜੋ ਬਹੁਤ ਮਾੜੀ ਹਾਲਾਤ ਜੇ ਪਰਿਵਾਰ ਦੇ, ਤੁਹਾਨੂੰ ਪਤਾ ਹੀ।
ਪਰਿਵਾਰ ਦੇ ਹਾਲਾਤ ਕਿਵੇਂ ਦੇ?
ਆਰਥਿਕ ਹਾਲਾਤ ਸੁਧਾਰਨ ਗਿਆ ਸੀ।
ਹਾਂਜੀ, ਆਪਣਾ ਤੁਹਾਨੂੰ ਪਤਾ ਆਰਥਿਕ ਹਾਲਤ ਸੁਧਾਰਨ ਗਿਆ ਸੀ।
ਜੋ ਕਿ ਬੜਾ ਮਾੜਾ ਸਿਸਟਮ ਬਣ ਗਿਆ।
ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਕਿ ਭਾਜੀ ਸਾਨੂੰ ਸਾਡੇ ਭਰਾ ਦੀ ਲਾਸ਼ ਦਿੱਤੀ ਜਾਵੇ, ਜਿੰਨੀ ਛੇਤੀ ਤੋਂ ਛੇਤੀ ਹੁੰਦਾ ਹੈ ਸਾਡੇ ਕੋਲ ਉਹਨਾਂ ਦੀ ਲਾਸ਼ ਪਹੁੰਚੀ ਕੀਤੀ ਜਾਵੇ।
ਸਾਨੂੰ ਤੇ ਫੋਨ ਤੋਂ ਪਤਾ ਲੱਗਾ ਕਿ ਉਹਨੂੰ ਲਾਇਸੈਂਸ ਮਿਲਿਆ ਤੇ ਉਹ ਗੁਰਦੁਆਰੇ ਸਾਹਿਬ ਗਿਆ ਸੀ ਸ਼ੁਕਰਾਨਾ ਕਰਨ ਵਾਸਤੇ ਮਹਾਰਾਜ ਦਾ। ਉਹ ਮੱਥਾ ਟੇਕ ਕੇ ਤੇ ਵਾਪਸ ਆ ਰਿਹਾ ਸੀ। ਜਦੋਂ ਉੱਥੇ ਕੋਈ ਟਰਨ ਹੋਏਗੀ ਮੋੜ, ਜਦੋਂ ਉਹ ਆਪਣੇ ਰੋਡ 'ਤੇ ਚੜ੍ਹਿਆ ਘਰ ਨੂੰ ਆਉਣ ਵਾਸਤੇ ਕੰਮ 'ਤੇ, ਮਗਰੋਂ ਕੋਈ ਟਰਾਲਾ ਲੋਡਿੰਗ ਸੀ, ਉਹ ਆਇਆ, ਉਹਨੇ ਫੈਟ ਮਾਰੀ ਔਰ ਉਹ ਉਹਦੇ ਉੱਤੋਂ ਦੀ ਨਿਕਲ ਗਿਆ। ਹੁਣ ਇਹ ਵੀ ਪਤਾ ਲੱਗਾ ਕਿ ਉਹ ਟਰਾਲਾ ਵੀ ਐਕਸੀਡੈਂਟ ਤੌਰ ਦੇ ਉੱਤੇ ਉਹਦੇ ਉੱਤੇ ਡਿੱਗ ਪਿਆ ਆ, ਜਿਸ ਨਾਲ ਉਹਦੀ ਉੱਥੇ ਮੌਕੇ 'ਤੇ ਹੀ ਮੌਤ ਹੋ ਗਈ।
ਪਰਿਵਾਰ ਦੇ ਹਾਲਾਤ ਕਿਵੇਂ ਦੇ ਨੇ ਇਸ ਟਾਈਮ?
ਪਲਾਟ ਦੇ ਜੇ ਹਾਲਾਤ ਕਹੀਏ ਤੇ ਮਸਾਂ ਇਸ ਲਾਈਨ 'ਤੇ ਚੜ੍ਹੇ ਹਾਂ। ਸ਼ੁਕਰਾਨਾ ਵਾਹਿਗੁਰੂ ਦਾ, ਠੀਕ ਹੈ, ਦੋ ਟਾਈਮ ਦਾ ਪ੍ਰਸ਼ਾਦਾ ਸਤਿਗੁਰ ਦਿੰਦਾ ਸੀ, ਪਰ ਹਾਲਾਤ ਤੇ ਚਲੋ ਜੋ ਸਾਡੀ ਕਿਸਮਤ 'ਚ ਹੈ, ਪਰ ਇਹ ਜਿਹੜਾ ਸਾਨੂੰ ਦੁੱਖ ਵੱਜਾ ਨਾ, ਇਹਨੇ ਸਾਨੂੰ ਪਿਛਾਂਹ ਸੁੱਟਤਾ।
ਕਾਫੀ ਪੈਸੇ ਵੀ ਲੱਗ ਗਿਆ ਸੀ।
ਬਹੁਤ ਪੈਸਾ ਲਾ ਕੇ ਗਿਆ ਸੀ, ਕੋਈ ਪੈਸੇ ਵਾਲੀ ਗੱਲ ਹੀ ਨਹੀਂ ਛੱਡੀ, ਖਾ ਪਹੁੰਚ ਜਾ। ਪੈਸੇ ਦੀ ਨਹੀਂ ਸਾਨੂੰ, ਅਸੀਂ ਤਾਂ ਭੁੱਲ ਗਏ। ਹੁਣ ਉਹ ਬਹੁਤ ਦਲੇਰ ਸੀ, ਕਹਿੰਦਾ ਸੀ ਕੋਈ ਗੱਲ ਨਹੀਂ, ਉਹਨੇ ਸਾਰੇ ਵਾਧੇ ਘਾਟੇ ਸਾਡੇ ਪੂਰੇ ਕਰ ਦੇਣੇ ਸਨ। ਪਰ ਸਭ ਤੋਂ ਵੱਡਾ ਸਾਨੂੰ ਦੁੱਖ ਇਹੋ ਹੀ ਹੈ, ਪੈਸਿਆਂ ਦਾ ਸਾਨੂੰ ਮਾਸਾ ਦੁੱਖ ਨਹੀਂ ਗਾ, ਸਿਰਫ ਦੁੱਖ ਇਹੋ ਹੀ ਹੈ ਕਿ ਸਾਡਾ ਬੱਚਾ ਸਾਥੋਂ।
ਹੁਣ ਸੰਸਕਾਰ ਇੱਥੇ ਕਰਨਾ ਚਾਹੋਗੇ ਪਰਿਵਾਰ ਸਰਕਾਰ ਕੋਲ?
ਹੁਣ ਜੇ ਸਾਡੀ ਡੈੱਡ ਬਾਡੀ ਜਿਹਦਾ ਸੰਸਕਾਰ ਤੇ ਅਸੀਂ ਇੱਥੇ ਕਰਨਾ ਚਾਹੁੰਦੇ ਹਾਂ, ਆਪਣੇ ਪਰਿਵਾਰ 'ਚ ਹੀ ਇੱਥੇ ਨਗਰ।
ਸਰਕਾਰ ਕੋਲੋਂ ਕੀ ਮੰਗ ਕਰਦੇ?
ਸਰਕਾਰ ਕੋਈ ਇਹੋ ਹੀ ਆ, ਸਰਕਾਰ ਦਾ ਇਹਦੇ ਵਿੱਚ ਕੋਈ ਦੋਸ਼ ਨਹੀਂ ਗਾ, ਇਹ ਤੇ ਉੱਧਰ ਦੀ ਸਰਕਾਰ ਦੇ ਨਾਲ ਜੋ ਵੀ ਕਾਨੂੰਨੀ ਕਾਰਵਾਈ ਕਰਕੇ ਤੇ ਉੱਥੋਂ ਸਾਡੀ ਜਿਹੜੀ ਡੈੱਡ ਬਾਡੀ ਇੱਥੇ ਆ ਜਾਵੇ, ਤੇ ਸਰਕਾਰ ਦਾ ਇਹੋ ਧੰਨਵਾਦ ਕਰਦੇ।
ਮੇਰਾ ਨਾਮ ਦਿਲਬਾਗ ਸਿੰਘ। ਉਹਨੂੰ ਗਏ ਨੂੰ ਇੱਕ ਸਾਲ ਤੇ ਦੋ ਮਹੀਨੇ ਹੋ ਚੱਲੇ ਹਨ ਤੇ ਉੱਥੇ ਅਮਰੀਕਾ ਗਏ ਨੂੰ, ਤੇ ਉੱਥੇ ਜਾ ਕੇ ਆਪਣਾ ਕਾਰੋਬਾਰ ਕਰਦਾ ਸੀ। ਪੈਸੇ ਪੂਸੇ ਤੁਹਾਨੂੰ ਪਤਾ ਚਾਲੀ ਪੰਤਾਲੀ ਲੱਖ ਰੁਪਈਆ ਚੁੱਕ ਚੁਕਾ ਕੇ ਘਲਾਇਆ ਸੀ, ਕੋਈ ਇਸ ਤਰ੍ਹਾਂ ਲਿਮਟਾਂ ਲੁਮਟਾਂ ਬਣਾ ਕੇ ਤੇ ਉੱਥੇ ਕਾਰੋਬਾਰ ਕਰਦਾ ਸੀ। ਤੇ ਆਹ ਹੁਣ ਲਾਇਸੈਂਸ ਲੁਸੈਂਸ ਉਹਨੇ ਬਣਾਇਆ ਸੀ ਗੱਡੀ ਦਾ, ਤੇ ਅਚਨਚੇਤ ਹੀ ਕਿਤੇ ਗੁਰਦੁਆਰੇ ਮੱਥਾ ਟੇਕਣ ਗਏ ਰੱਬ ਦਾ ਸ਼ੁਕਰਾਨਾ ਕਰਨ ਵਾਸਤੇ। ਜਦੋਂ ਵਾਪਸ ਉੱਥੋਂ ਮੁੜੇ ਆ ਤੇ ਕਿਤੇ ਕੋਈ ਟਰਾਲਾ ਟਰੂਲਾ ਉਹਨਾਂ ਦਾ ਆਉਂਦਾ ਸੀ, ਉਹਦੇ ਨਾਲ ਸਿੱਧਾ ਵੱਜਾ ਤੇ ਉਹ ਡੈਡ ਹੋ ਗਿਆ। ਕੰਮ ਮੇਰੇ ਦੋ ਬੱਚੇ, ਇੱਕ ਵੱਡਾ ਆ ਤੇ ਇੱਕ ਇਹ ਛੋਟਾ ਸੀ ਸਾਰਿਆਂ ਤੋਂ।
ਕਿੰਨੇ ਬੱਚੇ ਤੁਹਾਡੇ ਤੇ?
ਦੋ ਬੇਟੀਆਂ ਨੇ ਵੱਡੀਆਂ, ਚਾਰ ਬੱਚੇ ਆ।
ਅੱਛਾ, ਵਿਆਹੇ ਨੇ ਬੱਚੇ?
ਬੱਚੇ ਦੋ ਦੋ ਬੇਟੀਆਂ ਵਿਆਹੀਆਂ ਨੇ ਤੇ ਦੋਨੇ ਬੇਟੇ ਵਿਆਹੁਣ ਵਾਲੇ ਆ ਛੋਟੇ।
ਨਹੀਂ।
ਹੋਰ ਪਰਿਵਾਰ ਦੇ ਹਾਲਾਤ ਤੁਹਾਨੂੰ ਪਤਾ ਇਹੋ ਵੀ ਕਰਜ਼ਾ ਕੁਰਜ਼ਾ ਚੁੱਕ ਕੇ ਘਲਾਇਆ ਸੀ।
ਪਰਿਵਾਰ ਦੇ ਹਾਲਾਤ ਕਿਵੇਂ ਦੇ ਇਸ ਸਮੇਂ?
ਚਲੋ ਆਸਤਾ ਤੋਂ ਉਹਦੇ ਸਿਰ ਤੇ ਉਮੀਦ ਸੀ ਵੀ ਉਹ ਚਲੋ ਪੈਸੇ ਘਲਾਈ ਜੋ ਤੇ ਨਾਲ ਨਾਲ ਲਾਈ ਜਾਵਾਂਗੇ। ਹੋਰ ਤੁਹਾਨੂੰ ਪਤਾ ਇੱਥੇ ਤੇ
ਵੱਡੀ
ਇੰਨੇ ਪੈਸੇ
ਹਾਂਜੀ
ਵੱਡੀ ਸੱਟ ਵੱਜੀ ਅੱਜ।
ਖਰਚ ਚੁੱਕੇ।
ਬਹੁਤ ਜ਼ਿਆਦਾ ਵੱਡੀ ਸੱਟ ਵੱਜੀ ਆ। ਤੇ ਹੁਣ ਸਾਡੀ ਇਹੋ ਮੰਗ ਆ ਵੀ ਸਾਡੀ ਉਹ ਡੈੱਡ ਬਾਡੀ ਜਿਹੜੀ ਆ ਸਰਕਾਰ ਦੇ ਗਾੜੀ ਉਮੀਦ ਆ ਵੀ।
ਬਾਪੂ ਜੀ, ਅਖ- ਅਖੀਰਲੀ ਵਾਰੀ ਤੁਹਾਡੀ ਗੱਲ ਕਦੋਂ ਹੋਈ ਤੁਹਾਡੇ ਪੁੱਤ ਨਾਲ?
ਹਾਂਜੀ,
ਅਖੀਰਲੀ ਵਾਰੀ ਕਦੋਂ ਗੱਲ ਹੋਈ ਤੁਹਾਡੇ ਬੱਚੇ ਨਾਲ ਤੁਹਾਡੀ?
ਮੇਰੀ ਕੱਲ੍ਹ ਨਹੀਂ ਗੱਲ, ਪਰਸੋਂ ਗੱਲ ਹੋਈ।
ਹੂੰ।
ਰਾਜੀ ਬਾਜੀ ਪੁੱਛਿਆ, ਠੀਕ ਠਾਕ ਹੈ। ਗੋਡਿਆਂ ਬਾਰੇ ਪੁੱਛਿਆ, ਮੈਂ ਗੋਡੇ ਗਾਡੇ ਪਾਏ ਹਨ ਤੇ ਉਹਨਾਂ ਆਖਿਆ ਠੀਕ ਠਾਕ ਹੈ।
ਗੋਡੇ ਪਾਏ
ਤੇ ਉਹ ਹੋਰ ਆਪਣਾ ਉਹਨੇ ਖੇਤੀਬਾੜੀ ਬਾਰੇ ਪੁੱਛਿਆ, ਪੰਜ ਚਾਰ ਮਿੰਟ ਗੱਲ ਕੀਤੀ, ਚਲੋ ਬਹੁਤਾ ਚਿਰ ਮੁੜ ਕੇ ਆਪਣੀ ਮੰਮੀ ਨੇ ਕੀਤੀ ਆ, ਤੇ ਬਸ ਇੰਨਾ ਚਿਰ ਹੀ ਗੱਲ ਉਹਨੇ ਕੀਤੀ।
ਮਤਲਬ ਬੱਚਾ ਬੱਚਾ ਤੁਹਾਡਾ ਆਰਥਿਕ ਹਾਲਾਤ ਸੁਧਾਰਨ ਗਿਆ ਸੀ ਘਰ ਦੇ?
ਹਾਂ ਹਾਂ, ਆਰਥਿਕ ਆਧਾਰ ਨਾਲ ਖਿਲਾਰਨ ਗਿਆ ਸੀ। ਕਿਉਂ ਕਿਉਂ ਨਾ ਸ਼ੌਂਕ ਹੀ ਨਾਲ ਤਾਂ ਮੈਂ ਜਾਣਾ ਹੀ ਉੱਥੇ ਕਿ ਆਂਦਾ ਹੀ ਉਹਨਾਂ ਚਿਰ ਸਾਡਾ ਬੋਝ ਨਹੀਂ ਲੱਥ ਸਕਦਾ ਜਿੰਨਾ ਚਿਰ ਅਸੀਂ ਅਮਰੀਕਾ 'ਚ ਨਾ ਕਮਾਈ ਕਰਕੇ ਲਿਆਵਾਂਗੇ, ਤੇ ਕੋਈ ਨਾ ਕੋਈ ਫਿਰ ਸਾਡਾ ਆਰਥਿਕ ਹਾਲਤ ਜਿਹੜੀ ਆ ਉਹ ਚੰਗੀ ਬਣ ਜਾਏਗੀ।
ਮਤਲਬ ਪਹਿਲਾਂ ਘਰ ਦੇ ਹਾਲਾਤ ਜ਼ਿਆਦਾ ਮਾੜੇ ਸੀ?
ਇਸ ਤਰ੍ਹਾਂ ਹੀ ਤੁਹਾਨੂੰ ਪਤਾ ਅ, ਘਰਾਂ ਦੇ ਵਿੱਚ ਘਰੇਲੂ ਕੰਮਾਂ ਦੇ ਕਿਸ ਤਰ੍ਹਾਂ ਦੇ ਹਾਲਤ ਹੁੰਦੇ, ਜ਼ਿਮੀਂਦਾਰਾਂ ਦੇ ਕਿਸ ਤਰ੍ਹਾਂ ਦੇ ਹੁੰਦੇ ਆ, ਸਾਦੇ ਮੁਰਾਦੇ ਜਿਹੇ ਹੁੰਦੇ ਆ।
ਚੱਲ ਚਲਾਈ ਚੱਲਦੀ
ਹਾਂਜੀ, ਠੀਕ।
ਠੀਕ ਠੀਕ।
Subscribe to One India channel and never miss an update.